ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, muddaajjda programme 'ਚ ਤੁਹਾਡਾ ਸਵਾਗਤ ਹੈ ਜੀ। ਇੱਕ ਪਾਸੇ ਨਰਿੰਦਰ ਮੋਦੀ ਦੀਆਂ ਰੈਲੀਆਂ, ਇੱਕ ਪਾਸੇ ਮਾਇਆਵਤੀ ਦੀ ਰੈਲੀ, ਦੂਏ ਪਾਸੇ ਕੇਜਰੀਵਾਲ ਦਾ ਪਹਿਲਾਂ ਰੋਡ ਸ਼ੋਅ ਤੇ ਹੁਣ ਆਉਣ ਵਾਲੇ ਦਿਨਾਂ 'ਚ ਰੈਲੀਆਂ, ਤੇ ਇੱਧਰ ਰਾਹੁਲ ਗਾਂਧੀ ਤੇ ਪ੍ਰਿਯੰਕਾ ਦੀ ਪੰਜਾਬ ਫੇਰੀ। Punjab 'ਚ ਜਿਵੇਂ ਜਿਵੇਂ ਪਾਰਾ ਵਧ ਰਿਹਾ, ਉਵੇਂ ਉਵੇਂ ਸਿਆਸੀ ਪਾਰਾ ਵੀ ਵਧ ਰਿਹਾ। ਜਿਵੇਂ ਜਿਵੇਂ ਮੌਸਮ ਦਾ ਮਿਜ਼ਾਜ ਬਦਲ ਰਿਹਾ, ਉਵੇਂ ਉਵੇਂ ਪੰਜਾਬ ਦੀ ਚੋਣ ਫਿਜ਼ਾ ਦਾ ਮਿਜ਼ਾਜ ਵੀ ਬਦਲ ਰਿਹਾ। ਸੱਤਵਾਂ ਗੇੜ, ਛੇਵਾਂ ਗੇੜ ਮੁੱਕ ਗਿਆ, ਭਲਕੇ ਨੂੰ ਵੋਟਾਂ ਪੈ ਜਾਣੀਆਂ, ਚੋਣ ਪ੍ਰਚਾਰ ਦੇ ਕੰਮ ਤੋਂ ਉੱਥੋਂ ਲੀਡਰ ਵਿਹਲੇ ਹੋ ਗਏ ਤੇ ਇੱਧਰ ਪੰਜਾਬ ਦਾ ਰੁੱਖ ਕਰ ਲਿਆ। ਤੇ ਸੱਤਵੇਂ ਗੇੜ ਦੇ ਵਿੱਚ ਨੌ ਸੌ ਤੋਂ ਵੱਧ ਉਮੀਦਵਾਰ ਨੇ। ਪੂਰੇ ਸੱਤਵੇਂ ਗੇੜ ਦੇ ਵਿੱਚ ਜਿੰਨੀਆਂ ਥਾਵਾਂ ਤੇ ਵੋਟਾਂ ਪੈਣੀਆਂ, ਤੇਰਾਂ ਇੱਥੇ ਨੇ, ਤੇਰਾਂ ਯੂਪੀ ਨੇ, ਇੱਕ ਚੰਡੀਗੜ੍ਹ ਹੈ, ਹੈਂ ਚਾਰ ਹਿਮਾਚਲ ਨੇ, ਹੈ ਨਾ, ਇੱਦਾਂ ਜਿੱਥੇ ਜਿੱਥੇ ਵੋਟਾਂ ਪੈਣੀਆਂ ਉਸ ਹਵਾਲੇ ਨਾਲ ਜੇਕਰ ਆਪਾਂ ਗੱਲ ਕਰੀਏ, ਪੱਛਮੀ ਬੰਗਾਲ ਵੀ ਹੈਗਾ, ਬਿਹਾਰ ਵੀ ਹੈਗਾ, ਹੈਂ ਤੇ ਉੜੀਸਾ ਵੀ ਹੈਗਾ। ਸੋ ਉਹ ਸਾਰੀਆਂ ਸੀਟਾਂ ਦੀ ਮਿਲਾ ਕੇ ਜੇਕਰ ਮੈਂ ਸਤਵੰਜਾ ਕੁ ਸੀਟਾਂ ਦੀ ਗੱਲ ਕਰਾਂ ਤਾਂ ਨੌ ਸੌ ਚਾਰ ਦੇ ਕਰੀਬ ਉਮੀਦਵਾਰ ਨੇ ਤੇ ਉਹਨਾਂ ਦੇ ਵਿੱਚੋਂ ਬਾਈ ਪਰਸੈਂਟ ਅਪਰਾਧਿਕ ਮਾਮਲੇ ਵਾਲੇ ਨੇ। ਤੇ ਇਹਨਾਂ ਬਾਈ ਜੇਕਰ ਆਪਾਂ ਇਹਨਾਂ ਸਾਰੀਆਂ ਉਮੀਦਵਾਰਾਂ ਦੀ ਗੱਲ ਕਰੀਏ ਸੱਤਵੇਂ ਗੇੜ ਦੀਆਂ, ਉਹਨਾਂ 'ਚ ਸਭ ਤੋਂ ਅਮੀਰ ਹੈ ਬੀਬੀ ਹਰਸਿਮਰਤ ਕੌਰ ਬਾਦਲ, ਇੱਕ ਸੌ ਅਠਾਨਵੇਂ ਕਰੋੜ ਦੀ ਜਾਇਦਾਦ ਹੈ। ਪਰ ਇੱਧਰ ਪੰਜਾਬ 'ਚ ਹੁਣ ਚੋਣ ਪ੍ਰਚਾਰ ਸਿਖਰ ਤੇ ਹੈ ਤੇ ਹਰੇਕ ਉਮੀਦਵਾਰ ਚਾਹੁੰਦਾ ਕਿ ਜੇ ਮੇਰੇ ਕੋਲ ਕੋਈ ਵੱਡਾ ਨਾਮ, ਵੱਡਾ ਚਿਹਰਾ, ਵੱਡਾ ਲੀਡਰ ਹੈ ਤਾਂ ਮੇਰੇ ਲਈ ਆਵੇ, ਤੇ ਆ ਰਹੇ ਨੇ ਜਨਾਬ। ਮਾਇਆਵਤੀ ਇੱਕੋ ਰੈਲੀ ਦੇ ਹਵਾਲੇ ਨਾਲ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਦੇ ਵਿੱਚ ਹਾਜ਼ਰੀ ਲਵਾ ਗਈ। ਤੇਰਾਂ ਦੇ ਤੇਰਾਂ ਉਮੀਦਵਾਰ ਆਜੋ ਜੀ, ਸਾਰੇ ਹਲਕਿਆਂ ਦੇ ਇੱਥੇ ਹੀ ਆਜੋ ਜੀ, ਨਵਾਂ ਸ਼ਹਿਰ ਕੰਮ ਹੋ ਗਿਆ। ਨਰਿੰਦਰ ਮੋਦੀ ਪਟਿਆਲੇ ਆਜੋ ਜੀ, ਪੰਜ ਉਮੀਦਵਾਰਾਂ ਦੇ ਹਵਾਲੇ ਨਾਲ, ਫਿਰ ਚਲੋ ਜੀ ਜਲੰਧਰ, ਬਾਕੀ ਉੱਥੇ, ਬਾਕੀ ਗੁਰਦਾਸਪੁਰ, ਕਰਤੀ ਜੀ ਰੈਲੀ। ਇਹ ਤੋਂ ਬਾਅਦ ਹੁਣ ਜੇ ਪੀ ਨੱਡਾ ਵੀ ਆਉਣਗੇ, ਅਮਿਤ ਸ਼ਾਹ ਵੀ ਆਉਣਗੇ, ਰਾਜਨਾਥ ਵੀ ਆਉਣਗੇ, ਹਰਦੀਪ ਪੁਰੀ ਵੀ ਆਉਣਗੇ, ਜੈ ਸ਼ੰਕਰ, ਸਾਰੇ ਆਉਣਗੇ। ਤੇ ਇੱਧਰ ਆ ਗਿਆ ਜੀ ਸ਼ਡਿਊਲ ਕਿ ਰਾਹੁਲ ਗਾਂਧੀ ਆ ਰਹੇ ਨੇ ਜੀ ਅੰਮ੍ਰਿਤਸਰ, ਸਵੇਰ ਨੂੰ ਰੈਲੀ ਕਰਨਗੇ ਜੀ, ਵੋਟਾਂ ਮੰਗਣਗੇ ਔਜਲੇ ਲਈ। ਉਹ ਤੋਂ ਬਾਅਦ ਜੀ ਫੇਰ ਆਉਣਗੇ ਦੁਬਾਰਾ ਉਹ ਹੈਂ ਉਨੱਤੀ ਤਰੀਕ ਨੂੰ ਪਟਿਆਲੇ ਤੇ ਲੁਧਿਆਣੇ 'ਚ ਆ ਕੇ ਰੈਲੀਆਂ ਕਰਨਗੇ ਜੀ। ਪ੍ਰਿਯੰਕਾ ਗਾਂਧੀ ਆਊਗੀ ਜੀ ਹੈਂ ਛੱਬੀ ਮਈ ਨੂੰ, ਉਹ ਜੀ ਫਤਿਹਗੜ੍ਹ ਸਾਹਿਬ ਤੇ ਜਲੰਧਰ ਦੇ ਵਿੱਚ। ਫਿਰ ਖੜਗੇ ਹੋਰੀ ਵੀ ਆਉਣਗੇ, ਹੈਂ ਸਚਿਨ ਪਾਇਲਟ ਤਾਂ ਹੈ ਹੀ ਇੱਥੇ ਨੇ ਜੀ, ਲੱਗੇ ਹੋਏ ਨੇ। ਤੇ ਕੇਜਰੀਵਾਲ ਆਉਣਗੇ, ਰੋਡ ਸ਼ੋਅ ਕਰਨਗੇ, ਸ਼ਹਿਰਾਂ ਦੇ ਵਾਲਿਆਂ ਨੂੰ ਉਹਨਾਂ ਨੇ ਨਿਬੇੜਨਾ ਜੀ ਕੰਮ, ਹੈਂ ਪਿੰਡ ਵਾਲਿਆਂ ਦਾ ਭਗਵੰਤ ਮਾਨ ਉਹਨਾਂ ਨੇ ਸੰਭਾਲਣਾ ਜੀ ਕੰਮ, ਚੱਲ ਰਿਹਾ ਕੰਮ। ਪਰ ਮੇਰਾ ਸਵਾਲ ਇਹਦੇ ਵਿੱਚ ਇੱਕ ਅਹਿਮ ਹੈ ਕਿ ਸਾਰੇ ਭਖੇ ਹੋਏ ਚੋਣ ਮਾਹੌਲ ਦੇ ਵਿੱਚ ਕੀ ਕੋਈ ਪੰਜਾਬ ਦਾ ਏਜੰਡਾ ਲੈ ਕੇ ਆ ਰਿਹਾ ਤੁਹਾਡੇ ਕੋਲ? ਕੀ ਕੋਈ ਪੰਜਾਬ ਦੇ ਮਸਲਿਆਂ ਦਾ ਹੱਲ ਲੈ ਕੇ ਆ ਰਿਹਾ ਕੋਈ? ਕਿਸੇ ਕੋਲ ਦੇਸ਼ ਦਾ ਏਜੰਡਾ, ਕਿਸੇ ਕੋਲ ਪੰਜਾਬ ਦਾ ਏਜੰਡਾ ਹੈ? ਨਰਿੰਦਰ ਮੋਦੀ ਜੀ ਪਟਿਆਲੇ 'ਚ ਤੀਹ ਮਿੰਟ ਬੋਲੇ, ਇਸੇ ਕਵਾਇਦ ਦੇ ਵਿੱਚੋਂ ਆ ਜਲੰਧਰ ਗੁਰਦਾਸਪੁਰ ਦੇ ਹਵਾਲੇ ਨਾਲ ਰੈਲੀਆਂ ਤੇ ਝਾਤ ਮਾਰ ਲਓ, ਆ ਗਵੰਡੀ ਸੂਬੇ ਮੰਡੀ 'ਚ ਤੇ ਸ਼ਿਮਲੇ 'ਚ ਵੀ ਕਰ ਗਏ ਰੈਲੀ।
ਵਿਰੋਧੀਆਂ ਨੂੰ ਭੰਡਣਾ, ਆਪਣਾ ਗੁਣਗਾਨ ਗਾਉਣਾ ਤੇ ਕੇਜਰੀਵਾਲ ਦਾ ਆਪਣੇ ਆਪ ਨੂੰ ਵਿਚਾਰਾ ਬਣ ਕੇ ਪੇਸ਼ ਕਰਨਾ ਤੇ ਸਾਰਾ ਕੁਝ ਵਿਰੋਧੀਆਂ ਦੇ ਹਵਾਲੇ ਪਾਉਣਾ ਤੇ ਰਾਹੁਲ ਗਾਂਧੀ ਦਾ ਅਸੀਂ ਐਂ ਕਰ ਦਿਆਂਗੇ, ਅਸੀਂ ਉਹ ਕਰਾਂਗੇ, ਇਹਨਾਂ ਨੇ ਐਂ ਕੀਤਾ, ਦੂਜਿਆਂ ਨੂੰ ਭੰਡਣਾ ਤੇ ਆਪਣੇ ਆਪ ਨੂੰ ਸ਼ਰੀਫ ਦਿਖਾਉਣਾ। ਮਤਲਬ ਇਹ ਸਾਰੀ ਸਿਆਸਤ ਦਾ ਇੱਕ ਚਿਹਰਾ ਮੋਹਰਾ ਬਣ ਗਿਆ, ਪਰ ਕਿਸੇ ਕੋਲ ਉਹ ਸ਼ੀਸ਼ਾ ਨਹੀਂ ਹੈ ਜਿਹਦੇ ਵਿੱਚ ਤੁਹਾਨੂੰ ਅਗਲਾ ਭਵਿੱਖ ਦਿਖਦਾ ਹੋਵੇ। ਨਾ ਦੇਸ਼ ਦਾ ਕੋਈ ਰੋਡ ਮੈਪ ਲੈ ਕੇ ਆ ਰਹੇ ਨੇ ਲੀਡਰ, ਨਾ ਪੰਜਾਬ ਦਾ ਰੋਡ ਮੈਪ। ਕੀ ਹੁਣ ਤੱਕ ਦੇ ਚੋਣ ਪ੍ਰਚਾਰ ਦੇ ਵਿੱਚ, ਚਾਹੇ ਭਾਜਪਾ ਦਾ ਚੋਣ ਪ੍ਰਚਾਰ ਹੈ, ਚਾਹੇ ਆਮ ਆਦਮੀ ਪਾਰਟੀ ਦਾ ਚੋਣ ਪ੍ਰਚਾਰ ਹੈ, ਚਾਹੇ ਕਾਂਗਰਸੀਆਂ ਦਾ ਹੈ, ਚਾਹੇ ਅਕਾਲੀਆਂ ਦਾ ਹੈ, Punjab ਦੇ ਅਸਲ ਮੁੱਦੇ ਕਿੱਥੇ ਨੇ? ਜੇ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ ਇਹਨਾਂ ਸਰਹੱਦੀ ਸੂਬਿਆਂ ਦੇ ਮਸਲੇ ਨੇ, ਤਾਂ ਕੀ ਉੱਥੇ ਕੋਈ ਮਸਲੇ ਦਾ ਹੱਲ ਹੈ? ਚਾਹੇ ਉਹ ਤਾਰ ਪਾਰ ਦਾ ਮਸਲਾ ਹੋਵੇ, ਚਾਹੇ ਉਹ ਵਪਾਰ ਦਾ ਮਸਲਾ ਹੋਵੇ। ਜੇ ਪਾਣੀਆਂ ਦੇ ਮਸਲੇ ਨੇ, ਚਾਹੇ ਉਹ ਇੰਡਸਟਰੀ ਦਾ ਮਸਲਾ ਹੈ ਤੇ ਚਾਹੇ ਉਹ ਲੋਕਾਂ ਦਾ ਮਸਲਾ ਹੈ, ਚਾਹੇ ਉਹ ਲੁਧਿਆਣੇ ਦਾ ਮਸਲਾ ਹੈ, ਚਾਹੇ ਉਹ ਪੀਣ ਵਾਲੇ ਪਾਣੀ ਵਾਲਾ ਮਸਲਾ ਹੈ, ਚਾਹੇ ਉਹ ਖੇਤਾਂ ਵਾਲੇ ਪਾਣੀ ਨੂੰ ਲੱਗਣ ਵਾਲਾ ਮਸਲਾ ਹੈ, ਕੀ ਇਹਦਾ ਕੋਈ ਹੱਲ ਹੈ? ਚਾਹੇ ਉਹ ਕੈਂਸਰ ਵਾਲਾ ਮਸਲਾ ਹੈ, ਚਾਹੇ ਉਹ ਦਵਾਈਆਂ ਵਾਲਾ ਮਸਲਾ ਹੈ, ਚਾਹੇ ਉਹ ਮੁਆਵਜ਼ਿਆਂ ਵਾਲਾ ਮਸਲਾ ਹੈ, ਚਾਹੇ ਉਹ ਛੋਟੇ ਦੁਕਾਨਦਾਰ ਦੇ ਮੁਸ਼ਕਲਾਂ ਨੇ, ਹੈ ਕਿਸੇ ਕੋਲ? ਸਾਰੇ Punjab ਦਾ ਇੱਕ ਅਹਿਮ ਦਰਦ ਵਾਲਾ ਮਸਲਾ ਨਸ਼ਾ ਤੇ ਮਾਫੀਆ, ਗੈਂਗਸਟਰਵਾਦ, ਰੇਤ ਮਾਫੀਆ, ਚਿੱਟਾ। ਗੱਲਾਂ ਸਾਰੇ ਕਰਦੇ ਨੇ, ਉਹਨਾਂ ਦੇ ਟਾਈਮ 'ਚ ਵਧਿਆ ਜੀ, ਉਹਨਾਂ ਨੇ ਘਟਾਇਆ ਜੀ, ਉਹਨਾਂ ਨੇ ਵੇਚਿਆ ਜੀ, ਹੈਂ ਉਹਨਾਂ ਨੇ ਕਾਰਵਾਈ ਨਹੀਂ ਕੀਤੀ ਜੀ। ਓਏ ਇਸ ਹਵਾਮ 'ਚ ਤੁਸੀਂ ਸਾਰੇ ਨੰਗੇ ਹੋ ਭਾਈ। ਕੋਈ ਸਿਆਸੀ ਧਿਰ ਇਸ ਮਸਲੇ ਦਾ ਹੱਲ ਕਰਨ ਨਹੀਂ ਆ ਰਹੀ। ਸੋ ਇਸ ਲਈ Punjab ਦੀ ਆਰਥਿਕ ਸਥਿਤੀ ਨੂੰ ਲੈ ਕੇ ਅਜੇ ਤੱਕ ਕੋਈ ਏਜੰਡਾ ਪੇਸ਼ ਨਹੀਂ ਕਰ ਪਾਇਆ। ਆ ਰਹੇ ਨੇ, ਆਪਾਂ ਕੰਨ ਰਸ ਦੇ ਆਦੀ ਹਾਂ ਤੇ ਅਗਲੇ ਆ ਕੇ ਗੋਗਾ ਗਾਉਂਦੇ ਨੇ ਤੇ ਅਸੀਂ ਸੁਣ ਲੈਂਦੇ ਹਾਂ। ਹਾਂ, ਇਹ ਸਭ ਦੇ ਦਰਮਿਆਨ ਇੱਕ ਇਸ਼ਾਰਾ ਹੋਰ ਹੋਇਆ। ਉਹ ਇਸ਼ਾਰਾ ਇਹ ਹੋਇਆ ਕਿ ਭਾਈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਤਾਂ ਹੈਗਾ, ਪਰ Punjab 'ਚ ਨਹੀਂ ਹੈਗਾ। ਪਰ ਇਹ ਸਾਰਿਆਂ ਨੂੰ ਪਤਾ ਕਿ ਇੱਥੇ ਜਿਹੜਾ ਮਰਜ਼ੀ ਜਿੱਤ ਗਿਆ ਇਹਨਾਂ ਦਾ ਦਿੱਲੀ ਜਾ ਕੇ ਇੱਕੋ ਪਾਸੇ ਬੈਠਣਾ। ਤੇ ਨਰਿੰਦਰ ਮੋਦੀ ਵੀ ਇਸ ਗੱਲ ਵੱਲ ਇਸ਼ਾਰਾ ਕਰਦੇ ਨੇ। ਉਹ ਕਹਿੰਦੇ ਇੱਕ ਹੀ ਦੁਕਾਨ ਹੈ, ਇਹ ਅਲੱਗ-ਅਲੱਗ ਦੋ ਦੁਕਾਨਾਂ ਨਹੀਂ, ਇੱਕੋ ਦੁਕਾਨ ਹੈ। ਪਰ ਤੁਸੀਂ ਅਕਾਲੀ ਦਲ ਦਾ ਨਾਮ ਲੈਣੋਂ ਬਚ ਰਹੇ ਹੋ ਮੋਦੀ ਜੀ। ਕੀ ਮੰਨੀਏ ਕਿ ਬਾਅਦ ਚੋਂ ਤੁਸੀਂ ਵੀ ਇੱਕੋ ਦੁਕਾਨ ਤੇ ਬਹਿਣਾ? ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਲੰਮਾ ਗੱਠਜੋੜ, ਨੌ ਮਾਸ ਦਾ ਰਿਸ਼ਤਾ ਟੁੱਟਿਆ ਤੇ ਇਸ ਵਾਰ ਜੁੜਨ ਲਈ ਕਾਹਲਾ ਸੀ। ਭਾਜਪਾ ਥੋੜ੍ਹਾ ਜਿਹਾ ਭਾਅ ਵਧਾ ਰਹੀ ਸੀ, ਅਕਾਲੀ ਦਲ ਗੱਠਜੋੜ ਕਰਨਾ ਚਾਹੁੰਦੇ ਸੀ, ਪਰ ਚਾਹੇ ਕਿਸਾਨੀ ਮਸਲਾ ਆਇਆ ਆੜੇ, ਚਾਹੇ ਉਹਨਾਂ ਦੇ ਲਈ ਪੰਥਕ ਮਸਲੇ ਆੜੇ ਆਏ, ਬੰਦੀ ਸਿੰਘਾਂ ਦੀ ਰਿਹਾਈ ਵਾਲਾ ਮਸਲਾ ਆਇਆ ਹੈ, ਜਾਂ ਇਹ ਲੱਗਿਆ ਭਾਜਪਾ ਨੂੰ ਕਿ ਨਹੀਂ, ਇੱਕ ਵਾਰ ਆਪਣੇ ਆਪ ਟੈਸਟਿੰਗ ਕਰਕੇ ਦੇਖੋ ਤਾਂ ਕਿ ਫਿਰ ਜੇ ਆਪਾਂ ਨੂੰ ਵੋਟਾਂ ਪੈ ਵੀ ਜਾਂਦੀਆਂ, ਇੱਕ ਅੱਧੀ ਸੀਟ ਆ ਵੀ ਜਾਂਦੀਆਂ, ਫਿਰ ਉਹ ਅਕਾਲੀ ਦਲ ਦੇ ਖਾਤੇ ਪੈ ਜਾਂਦੀ ਹੈ। ਇਸ ਲਈ ਇਕੱਲਿਆਂ ਲੜੋ ਤਾਂ ਕਿ ਅਗਲੀ ਵਾਰ ਦਬਾਅ ਬਣਾ ਸਕੀਏ।
ਜੀ ਹਾਂ, ਇਸ ਵਾਰ ਕਹਿੰਦੇ ਭਾਰਤੀ ਜਨਤਾ ਪਾਰਟੀ Punjab 'ਚ ਚੋਣਾਂ ਜਿੱਤਣ ਲਈ ਨਹੀਂ, ਆਪਣਾ ਵੋਟ ਪ੍ਰਤੀਸ਼ਤ ਵਧਾਉਣ ਲਈ ਲੜ ਰਹੀ ਆ, ਤੇ ਜੇ ਸਾਡਾ ਉਹਨਾਂ ਨੂੰ ਲੱਗਦਾ ਵੋਟ ਪ੍ਰਤੀਸ਼ਤ ਵੱਧਦਾ ਤਾਂ ਅਸੀਂ ਅਗਲੀਆਂ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਸਮੇਂ ਆਪਣੀਆਂ ਸੀਟਾਂ ਵਧਾ ਲਾਂਗੇ। ਤੇਈ ਸੀਟਾਂ ਤੇ ਗੱਠਜੋੜ 'ਚ ਲੜਨ ਵਾਲੀ ਭਾਜਪਾ ਫਿਰ ਕਹਿੰਦੇ ਪੰਜਾਹ ਤੋਂ ਸੱਠ ਸੀਟਾਂ ਮੰਗੂਗੀ ਤੇ ਚਾਲੀ ਤੋਂ ਉੱਪਰ ਸਮਝੌਤਾ ਹੋਊਗਾ। ਇਸ ਲਈ ਕਹਿੰਦੇ ਜੀ ਇਹ ਸਾਰੀ ਲੜਾਈ ਉਹਦੀ ਆ। ਚਲੋ ਇਹਨਾਂ ਦੀ ਲੜਾਈ ਤਾਂ ਇਹ ਹੋਣੀ, ਪਰ ਸਵਾਲ ਤਾਂ ਸੂਬੇ ਮੂਹਰੇ ਖੜਾ ਕਿ ਸੂਬੇ ਦੇ ਮਸਲਿਆਂ ਲਈ ਹੱਲ ਕੀ ਆ ਤੁਹਾਡੇ। ਚਲੋ ਇਸੇ ਪਹਿਲੂ ਤੋਂ ਇੱਕ ਖਬਰ ਹੋਰ ਅਹਿਮ ਹੈ ਜਨਾਬ, ਉਹ ਇਹ ਹੈ ਜੀ ਕਿ ਨਾੜ ਸੜਨ ਦੇ ਮਾਮਲੇ Punjab 'ਚ ਲਗਾਤਾਰ ਵੱਧਦੇ ਗਏ, ਪਰ ਇਸ ਵਾਰ ਸਰਕਾਰ ਜਿਹੜੀ ਸਖਤੀ ਵਾਲਾ ਡਰਾਮਾ ਦਿਖਾਉਂਦੀ ਸੀ ਇਸ ਵਾਰ ਦਿਖਾ ਨਹੀਂ ਪਾਈ। ਕੀ ਪਹਿਲੂ ਹੈ? ਬਿਲਕੁਲ ਜੀ, Punjab 'ਚ ਤੀਹ ਮਈ ਤੱਕ ਦੇ ਜਿਹੜੇ ਪਿਛਲੇ ਸਾਲ ਦੇ ਅੰਕੜੇ ਨੇ ਉਹ ਇਸ ਵਾਰ ਤੇਈ ਮਈ ਨੂੰ ਇਹ ਉਹ ਅੰਕੜੇ ਪਾਰ ਹੋ ਗਏ। ਪਿਛਲੇ ਸਾਲ ਵੀਹ ਸੌ ਤੇਈ ਦੇ ਵਿੱਚ ਕੁੱਲ ਕਣਕ ਵੱਢਣ ਤੋਂ ਬਾਅਦ ਹੈਂ ਜਿਹੜੇ ਇਹ ਮਤਲਬ ਕਿ ਉਹ ਸਾੜਨ ਦੇ ਮਾਮਲੇ, ਖੇਤਾਂ ਦੇ ਵਿੱਚ ਅੱਗ ਲਾਉਣ ਦੇ ਮਾਮਲੇ ਆਏ ਹੈ ਨਾ, ਕਰਚਿਆਂ ਨੂੰ ਅੱਗ ਲਾਈ ਜਾਂ ਜਿਹਨਾਂ ਨੂੰ ਆਪਾਂ ਨਾੜ ਕਹਿੰਦੇ ਹਾਂ ਉਹਨੂੰ ਅੱਗ ਲਾਈ, ਤਾਂ ਉਹ ਮਾਮਲੇ ਪਿਛਲੇ ਸਾਲ ਗਿਆਰਾਂ ਹਜ਼ਾਰ ਤਿੰਨ ਸੌ ਤਰਵੰਜਾ ਸੀ ਤੇ ਇਸ ਵਾਰ ਤੇਈ ਮਈ ਤੱਕ ਇਹ ਗਿਆਰਾਂ ਹਜ਼ਾਰ ਚਾਰ ਸੌ ਚੌਂਤੀ ਹੋ ਗਏ। ਸੋ ਇਹ ਜਿਹੜੇ ਮਾਮਲੇ ਤੇਈ ਮਈ ਤੱਕ ਇਹ ਵੱਧ ਗਏ ਤੇ ਤੀਹ ਮਈ ਤੱਕ ਅਜੇ ਕਹਿੰਦੇ ਸਮਾਂ ਪਿਆ ਅੰਕੜਿਆਂ ਦਾ, ਤੇ ਲਗਾਤਾਰ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ। ਤੇ ਕਹਿੰਦੇ ਇਹ ਪਹਿਲੂ ਕੀ ਹੈ? ਸਭ ਤੋਂ ਵੱਧ ਮਾਮਲੇ ਜੇਕਰ ਕਿਤੇ ਆਏ ਤਾਂ ਗੁਰਦਾਸਪੁਰ ਚ ਆਏ, ਜਿੱਥੇ ਬਾਰਾਂ ਸੌ ਅਠਾਨਵੇਂ ਦੇ ਕਰੀਬ ਅੱਗ ਲੱਗਣ ਦੇ ਮਾਮਲੇ ਸਾਹਮਣੇ ਆਏ। ਤੇ ਇਸ ਤੋਂ ਬਾਅਦ ਜੇਕਰ ਕਿਸੇ ਦੀ ਵਾਰੀ ਆਉਂਦੀ ਆ ਤਾਂ ਅੰਮ੍ਰਿਤਸਰ ਆ, ਜਿੱਥੇ ਨੌ ਸੌ ਚੁਹੱਤਰ ਮਾਮਲੇ ਸਾਹਮਣੇ ਆਏ ਨੇ। ਤੇ ਇਹ ਤੋਂ ਬਾਅਦ ਤਰਨਤਾਰਨ ਆ, ਜਿੱਥੇ ਨੌ ਸੌ ਪਚਵੰਜਾ ਛਪੰਜਾ ਦੇ ਕਰੀਬ ਮਾਮਲੇ ਸਾਹਮਣੇ ਆਏ ਨੇ। ਤੇ ਚੌਥੇ ਨੰਬਰ ਦੇ ਉੱਤੇ ਫਿਰੋਜ਼ਪੁਰ ਹੈ, ਜਿੱਥੇ ਅੱਠ ਸੌ ਇਕਾਨਵੇਂ ਮਾਮਲੇ ਨੇ। ਤੇ ਪੰਜਵੇਂ ਨੰਬਰ ਤੇ ਲੁਧਿਆਣਾ, ਸੱਤ ਸੌ ਚੁਰੰਜਾ ਮਾਮਲੇ ਸਾਹਮਣੇ ਆਏ। ਤੇ ਸਭ ਤੋਂ ਘੱਟ ਜੇਕਰ ਕਿਤੇ ਮਾਮਲੇ ਆਏ ਨੇ ਤਾਂ ਉਹ ਫਤਿਹਗੜ੍ਹ ਸਾਹਿਬ ਇੱਕ ਸੌ ਤਰਵੰਜਾ, ਉਹ ਤੋਂ ਘੱਟ ਪਠਾਨਕੋਟ ਇੱਕ ਸੌ ਬੱਤੀ ਤੇ ਸਭ ਤੋਂ ਘੱਟ ਮਲੇਰਕੋਟਲਾ ਇੱਕ ਸੌ ਚੌਵੀ ਮਾਮਲੇ ਨੇ। ਤੇ ਇੰਜ ਕੁੱਲ ਮਾਮਲੇ ਇਸ ਸਾਲ ਦੇ ਵਿੱਚ ਗਿਆਰਾਂ ਹਜ਼ਾਰ ਚਾਰ ਸੌ ਚੌਂਤੀ ਹੋ ਗਏ। ਤੇ ਅਧਿਕਾਰੀ ਕਹਿੰਦੇ ਜੀ ਕਾਰਵਾਈ ਨਹੀਂ ਕਰ ਰਹੇ ਕੋਈ, ਅੱਗੇ ਤੋਂ ਰੈੱਡ ਐਂਟਰੀ ਪਾ ਦਿਓ, ਲਾਲ ਲਕੀਰ ਮਾਰ ਦਿਓ, ਇਹਨਾਂ ਦੇ ਲੋਨ ਬੰਦ ਕਰ ਦਿਓ ਦੇਣੇ, ਹੈ ਨਾ, ਤੇ ਪਰਚੇ ਕਰੋ ਜੀ, ਨੋਟਿਸ ਭੇਜੋ ਜੀ, ਜੁਰਮਾਨਾ ਲੱਗੂਗਾ ਜੀ। ਭਾਈ ਵੋਟਾਂ ਨੇ, ਸੱਤਾਧਾਰੀ ਧਿਰ ਨੇ ਵੋਟਾਂ ਲੈਣੀਆਂ ਤੇ ਸਾਰੀ ਕਵਾਇਦ ਵੋਟ ਲਈ ਹੈ। ਹਾਂ, ਇਹ ਵੀ ਅੰਦਾਜ਼ੇ ਲਾਏ ਜਾ ਰਹੇ ਨੇ ਕਿ ਚਾਰ ਜੂਨ ਤੋਂ ਬਾਅਦ ਹੋ ਸਕਦਾ ਨੋਟਿਸ ਵੀ ਆ ਜਾਣ, ਜੁਰਮਾਨੇ ਵੀ ਮੰਗ ਲਏ ਜਾਣ, ਰੈੱਡ ਐਂਟਰੀ ਵੀ ਪੈ ਜਾਵੇ, ਚਲਾਨ ਵੀ ਹੋ ਜਾਵੇ, ਕੁਝ ਵੀ ਹੋ ਸਕਦਾ। ਕਿਉਂਕਿ ਵਿਭਾਗ ਕਹਿੰਦਾ, ਅਧਿਕਾਰੀ ਕਹਿੰਦੇ ਨੇ ਕਿ ਕਣਕ ਦੀ ਵਾਢੀ ਤੋਂ ਬਾਅਦ ਜਿੱਥੇ ਜਿੱਥੇ ਅੱਗ ਲਾਈ ਜਾ ਰਹੀ ਹੈ ਉੱਥੇ ਉੱਥੇ ਸੈਟਲਾਈਟ ਰਾਹੀਂ ਅਸੀਂ ਸਾਰੀ ਰਿਪੋਰਟ ਤਿਆਰ ਕਰ ਰਹੇ ਹਾਂ, ਸਾਰੀ ਸਾਡੇ ਧਿਆਨ 'ਚ ਹੈ, ਸਾਡੀ ਨਜ਼ਰ 'ਚ ਹੈ ਤੇ ਰਿਪੋਰਟ ਤਿਆਰ ਹੈ, ਤੇ ਇਹਦਾ ਮਤਲਬ ਕਾਰਵਾਈ ਕਹਿੰਦੇ ਕਰਾਂਗੇ। ਸੋ ਕੀ ਇਹ ਕਾਰਵਾਈ ਚਾਰ ਜੂਨ ਤੋਂ ਬਾਅਦ ਹੋਣੀ ਹੈ? ਕੀ ਇਹ ਕਾਰਵਾਈ ਸਮੁੱਚੇ ਸਿਸਟਮ ਦੇ ਤਹਿਤ ਜਿੰਨੇ ਮਾਮਲੇ ਆਉਣਗੇ, ਜਿਵੇਂ ਅੱਜ ਦੀ ਤਰੀਕ 'ਚ ਗਿਆਰਾਂ ਹਜ਼ਾਰ ਚਾਰ ਸੌ ਚੌਂਤੀ ਨੇ, ਉਹਨਾਂ ਸਾਰਿਆਂ ਮਾਮਲਿਆਂ 'ਚ ਹੋਣੀ ਹੈ?
ਜਾਂ ਫਿਰ ਨਤੀਜੇ ਵੀ ਤੈਅ ਕਰਨਗੇ। ਜੇ ਸਰਕਾਰ ਦੇ ਪੱਖ 'ਚ ਆਏ ਨਤੀਜੇ ਤਾਂ ਹੋ ਸਕਦਾ ਖੁਸ਼ੀ 'ਚ ਕਾਰਵਾਈ ਨਾ ਹੋਵੇ, ਜਾਂ ਇਹ ਵੀ ਹੋ ਸਕਦਾ ਕਿ ਜਿੱਥੇ ਜਿੱਥੇ ਨਤੀਜੇ ਆਪਣੇ ਹਿਸਾਬ ਨਾਲ ਆਏ, ਪੱਖ 'ਚ ਆ ਗਏ, ਉੱਥੇ ਉੱਥੇ ਹੋ ਸਕਦਾ ਕਾਰਵਾਈ ਤੋਂ ਬਚ ਜਾਵੇ, ਜਿੱਥੇ ਨਤੀਜੇ ਸੁਖਾਵੇਂ ਨਹੀਂ ਆਏ ਹੋ ਸਕਦਾ ਉੱਥੇ ਕਾਰਵਾਈ ਹੋ ਜਾਵੇ, ਪਤਾ ਨਹੀਂ ਕੀ। ਪਰ ਇਸ ਵਾਰ ਸਰਕਾਰ ਇਸ ਕਾਰਵਾਈ ਤੋਂ ਬਚਦੀ ਨਜ਼ਰ ਆਈ ਹੈ। ਚਲੋ, ਪਰ ਜੀ ਵੋਟਾਂ ਨੇ ਤੇ ਵੋਟ ਪਾਉਣ ਜ਼ਰੂਰ ਜਾਣਾ ਚਾਹੀਦਾ, ਆਪਣੇ ਮੌਲਿਕ ਅਧਿਕਾਰ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਪੰਜਾਬ ਦੇ ਵਿੱਚ ਕਹਿੰਦੇ ਚੋਣ ਕਮਿਸ਼ਨ ਇੱਕ ਟੀਚਾ ਲੈ ਕੇ ਚੱਲ ਰਿਹਾ। ਉਹ ਟੀਚਾ ਉਹਨਾਂ ਦਾ ਇਹ ਹੈ ਕਿ ਇਸ ਵਾਰ ਅਸੀਂ ਸੱਤਰ ਪਰਸੈਂਟ ਤੱਕ ਲੈ ਕੇ ਜਾਣੀ ਹੈ VOTING, ਸੱਤਰ ਫੀਸਦੀ ਤੱਕ ਪੰਜਾਬ ਦੇ ਵਿੱਚ ਪੋਲਿੰਗ ਹੋਣੀ ਚਾਹੀਦੀ ਹੈ, ਇਹ ਕੋਸ਼ਿਸ਼ ਹੈ। ਤੇ ਪਰ ਕਹਿੰਦੇ ਜਿਸ ਕਦਰ ਦੀ ਗਰਮੀ ਹੈ ਕਿ ਜਿਵੇਂ ਰਿਪੋਰਟਾਂ ਆਈ ਜਾਂਦੀਆਂ ਕਿ ਇੱਕ ਹਫ਼ਤਾ ਲਈ ਹੀਟ ਵੇਵ ਚੱਲਣੀ ਹੈ ਜੀ, ਲੂ ਇਸੇ ਤਰ੍ਹਾਂ ਚੱਲਣੀ ਹੈ ਜੀ, ਇਹ ਜਿਹੜਾ ਮਤਲਬ ਹੈਗਾ ਤਾਪਮਾਨ ਇਹ ਅਠਤਾਲੀ ਡਿਗਰੀ ਤੱਕ ਪੰਜਾਬ 'ਚ ਜਾ ਸਕਦਾ ਜੀ, ਹਰਿਆਣੇ 'ਚ ਸੰਤਾਲੀ ਨੂੰ ਛੂਹ ਗਿਆ, ਪੰਜਾਬ 'ਚ ਛਿਆਲੀ ਤੋਂ ਪਾਰ ਹੈ, ਹੈਂ ਰਾਜਸਥਾਨ 'ਚ ਅਠਤਾਲੀ ਤੱਕ ਅੱਪੜ ਗਿਆ, ਪੰਜਾਹ ਤੱਕ ਜਾ ਸਕਦਾ। ਸੋ ਇਸ ਦੇ ਵਿੱਚ ਪਾਰਟੀਆਂ ਵੀ ਤੇ ਉਮੀਦਵਾਰ ਵੀ ਤੇ ਚੋਣ ਕਮਿਸ਼ਨ ਵੀ ਇਸ ਗੱਲੋਂ ਫਿਕਰਮੰਦ ਹੈ ਕਿ ਭਾਈ ਜੇ ਗਰਮੀ ਇੱਦਾਂ ਹੀ ਕਹਿਰ ਦੀ ਪਈ ਕੀ ਲੋਕ ਵੋਟਾਂ ਪਾਉਣ ਨਿਕਲਣਗੇ। ਬੇਸ਼ੱਕ ਘਰੇ ਸੱਦੇ ਪੱਤਰ ਭੇਜੇ ਜਾ ਰਹੇ ਨੇ ਚੋਣ ਕਮਿਸ਼ਨ ਵੱਲੋਂ, ਬਕਾਇਦਾ ਪੰਜਾਬੀ 'ਚ ਪਾਏ ਹੋਏ ਸੱਦੇ ਪੱਤਰ ਨੇ, ਉਹਦੇ ਉੱਪਰ ਸਕੈਨਰ ਵੀ ਲਾਇਆ, ਸਕੈਨ ਕਰਕੇ ਤੁਸੀਂ ਆਪਣੇ ਪੋਲਿੰਗ ਸਟੇਸ਼ਨ ਦਾ ਪਤਾ ਕਰ ਸਕਦੇ ਹੋ। ਪੋਲਿੰਗ ਸਟੇਸ਼ਨਾਂ 'ਤੇ ਰੈੱਡ ਕਾਰਪੇਟ ਵਿਛਾਉਣ ਦੀਆਂ ਗੱਲਾਂ, ਕੂਲਰ, ਪੱਖੇ ਹੈ, ਫਿਰ ਨਾਲ ਦੀ ਨਾਲ ਸਕੰਜਵੀ ਵਾਲੀਆਂ, ਨਾਲ ਰੂਹ ਅਫਜੇ ਵਾਲੀਆਂ ਉਹ ਸਾਰੀਆਂ ਛਬੀਲਾਂ ਵੀ ਲਾਉਣ ਦੀ ਕੋਸ਼ਿਸ਼ ਹੈ, ਉਹ ਸਾਰੀ ਤਿਆਰੀ ਵੀ ਹੈ, ਕੁਰਸੀਆਂ ਵੀ ਡਾਹੁਣੀਆਂ ਬੈਠਣ ਲਈ ਬਜ਼ੁਰਗਾਂ ਦੇ ਲਈ, ਆਮ ਵਰਕਰਾਂ ਦੇ ਲਈ ਜਾਂ ਆਮ ਵੋਟਰਾਂ ਦੇ ਲਈ। ਪਰ ਕਹਿੰਦੇ ਇਹ ਤੋਂ ਵੀ ਅਗਲਾ ਇੱਕ ਫਾਰਮੂਲਾ ਹੁਣ ਚੋਣ ਕਮਿਸ਼ਨ ਨੇ ਤੈਅ ਕੀਤਾ, ਉਹਦੇ ਲਈ ਜ਼ਿਲ੍ਹਾ ਅਧਿਕਾਰੀਆਂ ਦੀ ਡਿਊਟੀ ਲੱਗ ਗਈ ਹੈ ਤੇ ਉਹ ਇਸ ਕੰਮ 'ਚ ਜੁਟ ਗਏ ਨੇ। ਉਹ ਇਹ ਹੈ ਜੀ ਕਿ ਹਰ ਜ਼ਿਲ੍ਹੇ ਦੇ ਅਧਿਕਾਰੀ ਹੁਣ ਵਪਾਰ ਮੰਡਲ ਨਾਲ, ਜਿਹੜੇ ਹੋਟਲ ਰੈਸਟੋਰੈਂਟ ਵਾਲੇ ਨੇ ਉਹਨਾਂ ਨਾਲ, ਢਾਬਿਆਂ ਵਾਲਿਆਂ ਨਾਲ ਹੈ, ਜਾਂ ਫਿਰ ਜਿਹੜੇ ਕੱਪੜੇ ਵਾਲਾ ਕਾਰੋਬਾਰ ਕਰਦੇ ਨੇ, ਰੈਡੀਮੇਡ ਕੱਪੜੇ, ਜਨਾਨੀਆਂ ਦੇ ਕੱਪੜੇ ਹੈ ਨਾ, ਉਹ ਉਹ ਦੁਕਾਨਾਂ ਵਾਲਿਆਂ ਨਾਲ ਕਹਿੰਦੇ ਤਾਲਮੇਲ ਕੀਤਾ ਜਾ ਰਿਹਾ ਚੋਣ ਕਮਿਸ਼ਨ ਵੱਲੋਂ ਕਿ ਭਾਈ ਤੁਸੀਂ ਇੱਕ ਮਸ਼ਹੂਰੀ ਦਿਓ, ਇੱਕ ਇਸ਼ਤਿਹਾਰ ਛਾਪੋ, ਇੱਕ ਬੈਨਰ ਬੋਰਡ ਲਾਓ ਸੋਸ਼ਲ ਮੀਡੀਆ 'ਤੇ, ਜਿੱਥੇ ਤੁਸੀਂ ਆਪਣੀਆਂ ਦੁਕਾਨਾਂ ਦੀ ਮਸ਼ਹੂਰੀ ਕਰਦੇ ਹੋ ਉੱਥੇ ਨਾਲੇ ਮਸ਼ਹੂਰੀ ਕਰੋ ਕਿ ਵੋਟ ਪਾਓ ਤੇ ਡਿਸਕਾਊਂਟ ਪਾਓ। ਕਹਿੰਦੇ ਕਿ ਸਿਆਹੀ ਲੱਗੀ ਉਂਗਲੀ ਦਿਖਾਓ ਤੇ ਪੱਚੀ ਤੋਂ ਤੀਹ ਪਰਸੈਂਟ ਡਿਸਕਾਊਂਟ ਪਾਓ। ਉਹ ਰੈਸਟੋਰੈਂਟਾਂ 'ਚ ਵੀ, ਹੋਟਲਾਂ 'ਚ ਵੀ, ਖਾਣੇ ਪੀਣ ਵਾਲੀ ਚੀਜ਼ਾਂ 'ਤੇ ਵੀ, ਹੈਂ ਕੱਪੜੇ ਖਰੀਦ 'ਤੇ ਵੀ, ਜਵਾਕਾਂ ਦੇ, ਬੰਦਿਆਂ ਦੇ, ਲੇਡੀਜ਼ ਦੇ, ਔਰਤਾਂ ਦੇ, ਉਹਨਾਂ ਦੇ ਉੱਤੇ ਕਹਿੰਦੇ ਕਿ ਸਕੀਮਾਂ ਜੇਕਰ ਪੋਸਟਰ ਲਾ ਕੇ, ਬੋਰਡ ਲਾ ਕੇ, ਅਖਬਾਰਾਂ 'ਚ ਪੰਪਲੇਟ ਪਾ ਕੇ, ਟੈਲੀਵਿਜ਼ਨਾਂ ਦੇ ਉੱਤੇ, ਸੋਸ਼ਲ ਮੀਡੀਆ 'ਤੇ ਇਸ਼ਤਿਹਾਰ ਦੇ ਕੇ, ਜਿੱਦਾਂ ਵੀ ਤੁਸੀਂ ਪ੍ਰਚਾਰ ਕਰਨਾ ਕਹਿੰਦੇ ਇਹ ਪ੍ਰਚਾਰ ਕਰੋ ਤਾਂ ਕਿ ਇਸ ਬਹਾਨੇ ਵੀ ਵੋਟ ਵੱਧ ਨਿਕਲੇ। ਵੈਸੇ ਤਾਂ ਇਹ ਵੀ ਮੰਗ ਉੱਠ ਰਹੀ ਆ ਪੰਜਾਬ ਦੇ ਵਿੱਚ ਕਿ ਸਮਾਂ ਵਧਾਇਆ ਜਾਵੇ VOTING ਦਾ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ VOTING ਦਾ ਸਮਾਂ ਹੈ ਤੇ ਪੰਜਾਬ ਦੇ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਤਾਂ ਚਿੱਠੀ ਲਿਖੀ ਹੈ ਚੋਣ ਕਮਿਸ਼ਨ ਨੂੰ ਕਿ ਸਵੇਰੇ ਸੱਤ ਵਜੇ ਦੀ ਬਜਾਏ ਸਵੇਰੇ ਛੇ ਵਜੇ ਕੀਤਾ ਜਾਵੇ, ਸ਼ਾਮ ਨੂੰ ਛੇ ਵਜੇ ਦੀ ਬਜਾਏ ਸ਼ਾਮ ਦੇ ਸੱਤ ਵਜੇ ਤੱਕ, ਇੱਕ ਹੀ ਘੰਟਾ ਕਹਿੰਦੇ ਹੈਂ ਹੋਰ VOTING ਦਾ ਸਮਾਂ ਵਧਾਇਆ ਜਾਵੇ ਤਾਂ ਕਿ ਇਸ ਗਰਮੀ ਦੇ ਕਹਿਰ ਤੋਂ ਬਚਦਿਆਂ ਲੋਕ ਸਵੇਰ ਸ਼ਾਮ ਵੱਧ ਨਿਕਲਣ ਤਾਂ ਵੋਟ ਪਾ ਸਕਣ। ਚਲੋ ਜੀ, ਜੋ ਵੀ ਹੈ, ਇੱਕ ਜੂਨ ਨੂੰ ਵੋਟਾਂ ਨੇ ਤੇ ਪੰਜਾਬ ਆਖਰੀ ਗੇੜ ਦੇ ਵਿੱਚ ਹੈ ਤੇ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਵੋਟਾਂ ਪਾਉਣੀਆਂ। ਜੇ ਤੁਸੀਂ ਵੋਟਰ ਹੋ ਤਾਂ ਆਪਣੇ ਵੋਟ ਦੇ ਹੱਕ ਦੀ ਵਰਤੋਂ ਜ਼ਰੂਰ ਕਰਿਓ ਔਰ ਆਪਣੇ ਦਿਲ ਤੋਂ ਸੋਚ ਕੇ, ਦਿਮਾਗ ਤੋਂ ਸੋਚ ਕੇ ਪੰਜਾਬ ਦੇ ਪੱਖ ਨੂੰ, ਆਪਣੇ ਹਲਕੇ ਦੇ ਪੱਖ ਨੂੰ, ਆਪਣੇ ਸੂਬੇ ਦੇ ਪੱਖ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਆਪਣੇ ਮੁਲਕ ਦੀ ਸਰਕਾਰ ਦੇ ਪੱਖ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਆਪਣੀ ਵੋਟ ਪਾਇਓ। ਤੇ ਜੇ ਤੁਹਾਨੂੰ ਲੱਗਦਾ ਕਿ ਇਹਨਾਂ ਅੰਨਿਆਂ 'ਚ ਕੋਈ ਕਾਣਾ ਰਾਜਾ ਵੀ ਨਹੀਂ ਚੁਣਨਾ, ਮੈਂ ਆਪਣੇ ਉਮੀਦਵਾਰਾਂ 'ਚੋਂ ਮੈਨੂੰ ਕੋਈ ਉਮੀਦਵਾਰ ਪਸੰਦ ਨਹੀਂ, ਤੇ ਤਾਂ ਵੀ ਤੁਸੀਂ ਵੋਟ ਪਾਉਣ ਘਰੋਂ ਜ਼ਰੂਰ ਜਾਇਓ, ਚਾਹੇ ਨੋਟਾ ਦੱਬ ਕੇ ਆਇਓ, ਪਰ ਵੋਟ ਜ਼ਰੂਰ ਪਾਇਓ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ।